ਹਾਂ, ਆ ਦੇਖ, ਇਹ ਧੱਕਾ ਕਰਦੀ। ਮੈਂ ਤੈਨੂੰ ਆਖਿਆ ਸੀ ਟਿੱਕਾ ਕੱਢਣਾ।
ਪਾਣੀ ਚ ਖੜ।
ਕੁਲਦੀਪ, ਕੁਲਦੀਪ, ਸੱਟ ਵੱਜ ਜੂਗੀ, ਹਟ ਜਾ।
ਆਇਆ, ਪਾਣੀ ਲੈ ਚੱਕ ਕੇ।
ਚੱਲ ਛੱਡ ਕਿਹੜਾ ਨਹੀਂ।
ਪਾਣੀ ਲਿਆ, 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 ਲਿਆ,
ਨਹੀਂ, ਟਿੱਕਾ ਕੱਢ ਦੇ ਪੁੱਤ, ਟਿੱਕਾ। ਠੀਕ ਹੈ, ਚੱਲ ਬਸ ਤੂੰ ਕੱਢ, ਤੂੰ ਲਾਤਾ ਨਾ, ਹੁਣ ਤੁਸੀਂ ਲਾ ਦੋ, ਟਿੱਕਾ ਕੱਢ ਦੋ। ਹੁਣ ਬਾਅਦ ਚ ਜਾਓ, ਮੈਂ ਛੁਡਾਉਣਾ ਨਹੀਂ ਤੁਹਾਨੂੰ।
ਚੱਲ ਠੀਕ ਹੈ।
ਟਿੱਕਾ ਕੱਢ ਦੋ ਬਸ ਮਾੜਾ ਜਿਹਾ ਬਸ।
ਐ ਨਿਕਲਦਾ ਨਾ ਟਿੱਕਾ।
ਟਿੱਕਾ ਐਵੇਂ ਕੱਢੀ ਜਾਂਦਾ, ਟਿੱਕਾ। ਹਾਂ, ਇਹ ਐਵੇਂ ਕੱਢੀ ਜਾਂਦਾ।
ਇਹ ਡਰਾ।
ਉਹ ਦੋਨੇ ਭੈਣ ਭਰਾ ਸ਼ਰਾਰਤ ਕਰਦੇ ਆ ਨਾ, ਆ ਦੋਨੇ ਕਰਦੇ ਆ। ਆ ਤੇ ਮਾਵਾਂ ਵਾਂਗੂ ਨਹੀਂ ਲਾਉਂਦੇ ਵੀ ਟਿੱਕਾ ਆਖਿਆ ਕਿ ਨਾ ਤੁਹਾਨੂੰ ਬਾਰੀ।
ਉਹ ਖਾਈ ਮੂੰਹ ਯਾਰ ਆਪਦਾ।
ਚੱਲ।
ਖੜ ਸਿੱਧਾ ਹੋ ਕੇ।
ਸ਼ਰਾਰਤ ਕਰਦੇ ਆ।
ਚਲੋ।
ਓ ਨਾ ਨਾ, ਇੱਥੇ ਨਾ ਨਾ ਕੁਲਦੀਪ, ਇਹਨੇ ਤਾਂ ਲਾਏ ਨਹੀਂ ਵਿਚਾਰੇ ਨੇ।
ਸਾਰਾ ਕੁਝ ਲਵੇਟ ਦੇ।
ਆ ਗਿਆ, ਆ ਗਿਆ।
ਉਹੀ ਚੱਲੀ ਜਾਂਦੀ ਆ ਬਾਹਰ ਬਾਹਰ। ਕੋਈ ਨਹੀਂ, ਥੋੜਾ ਲਾ ਲਾ। ਚੱਲ ਚੱਲ, ਥੋੜੇ ਥੋੜੇ ਦਾ ਭਿਉਂ ਪਤਾ ਲੱਗਿਆ ਵੀ ਨਾ।
ਅੰਦਰ ਨਾ ਵੜੀ।
ਕਿੱਥੇ ਖੇਡ ਕੇ ਆਇਆ। ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਪਾਣੀ ਤੇ ਚੱਲੀ ਜਾਂਦੇ।
ਚੱਲੀ ਤਾਂ ਜਾਂਦਾ ਪਾਣੀ।
ਉਹ ਆ ਗਿਆ, ਉਹ ਆ ਗਿਆ।
ਸਾਰੇ ਗਿੱਲੇ ਆ ਗਏ।
ਉਧਰ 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 ਨਹੀਂ ਆਉਣਾ।
ਲਾਤਾ ਰੰਗ ਸਾਰਾ।
ਕੁਲਦੀਪ ਨਾਲ ਖੇਡਣ ਦੇ ਇਹਨਾਂ ਨੂੰ। ਆਏ ਖੇਡ ਲੈ ਤੂੰ ਵੀ। ਉਹਦੇ ਨਾਲ ਕੱਲਾ ਹੀ ਵਾ। ਉਹਦਾ ਮੂੰਹ ਖਰਾਬ ਅੱਗੇ ਹੋਇਆ ਪਿਆ, ਕਮਲਾ ਹੈ।
ਉਹ ਪਾਣੀ ਠੰਡਾ ਜਵਾਕ ਠਾਰੇਗਾ ਤੂੰ।
ਨਹੀਂ, ਉਹ ਆ ਖਿੱਲੀ ਦਾ ਮੁੰਡਾ, ਉਹਦਾ ਵੱਡਾ।
ਆਹਾ।
ਹਾਂ, ਚੋਰਾ ਉੱਧਰ ਸਮਾਨ ਭਿਉਣ ਜਾਂਦਾ ਦੇਖੀ।
ਆਹ ਸੀ ਨਾ। ਹੁਣ ਲਿਆ ਪੱਕਾ ਰੰਗ, ਗਿੱਲੇ ਹੋ ਗਏ ਸਾਰੇ ਜਣੇ।
ਹੈਂ?
ਪੱਕਾ ਰੰਗ ਲਿਆ, ਸਾਰੇ ਜਣੇ ਗਿੱਲੇ ਹੋ ਗਏ। ਸਾਰੇ ਜਣੇ ਗਿੱਲੇ ਹੋ ਗਏ। ਲਿਆ ਕੇ ਨੀ ਪੱਕਾ ਰੰਗ। ਰੰਗ ਲਿਆ ਹੁਣ ਰੰਗ। ਸਾਰੇ ਜਣੇ ਗਿੱਲੇ ਕਰ।
ਮੈਂ ਇਹਨਾਂ ਨੂੰ ਬਹੁਤ ਸਮਝਾਇਆ ਸੀ ਭਾਈ, ਪੇੜਾ ਬਹੁਤ।
ਆਇਆ ਤੂੰ ਵੀ ਲਵਾ ਥੋੜਾ।
ਕਿਆ ਤੂੰ ਵੀ ਲਵਾ।
ਧਿਆਨ ਨਾਲ ਸੋਹਣਾ ਸਾਰਿਆਂ ਨੂੰ।
ਓ ਨਾਲ ਹਾਂ ਨਾ, ਜਿਹੜਾ ਮਿੰਟ ਕਰੀ ਛੱਡ ਦੇ।
ਚੱਲ ਥੋੜਾ ਲਵਾ ਲਾ ਫਿਰ। ਹੋਰ।
ਇੱਕ ਬਾਹਰ ਖੜਾ ਹੈ। ਇਹ ਤਾਂ ਨਹੀਂ ਆਉਂਦੀ ਮੁੜ ਕੇ।
ਚਾਚੂ ਨੂੰ ਚਾਚੀ ਦੀ ਸਾਹ ਚ ਮੇਰੇ ਲਾਇਆ ਤਾਂ।
ਚਾਚੇ ਨੂੰ।
ਚਾਚੀ ਦੀ ਸਾਹ ਪਾਈ ਆ।
ਹੋਰ ਕਿਹੜਾ ਰਹਿ ਗਿਆ ਹੁਣ?